ਦਿੱਲੀ ਛੱਡ ਕੇ ਚਲੇ ਜਾਓ। ਜੀ ਹਾਂ, ਜੇਕਰ ਤੁਸੀਂ ਥੋੜਾ ਸਮਾਂ ਕਿਤੇ ਹੋਰ ਰਹਿ ਸਕਦੇ ਹੋ ਤਾਂ ਦਿੱਲੀ ਛੱਡ ਕੇ ਚਲੇ ਜਾਓ, ਕਿਉਂਕਿ ਇਸ ਸਮੇਂ ਦਿੱਲੀ ਦੇ ਵਿੱਚ ਪ੍ਰਦੂਸ਼ਣ 400 AQI ਤੋਂ ਪਾਰ ਹੋ ਚੁੱਕਾ ਹੈ। ਇੰਨਾ ਪ੍ਰਦੂਸ਼ਣ ਜਿਸ ਦੇ ਵਿੱਚ ਜੇਕਰ ਕੋਈ ਹੋਰ ਦੇਸ਼ ਹੁੰਦਾ ਤਾਂ ਲੋਕਡਾਊਨ ਲਗਾ ਦਿੰਦਾ, ਪਰ ਦਿੱਲੀ ਦੇ ਵਿੱਚ ਖੁੱਲ੍ਹੇਆਮ ਮੈਰਾਥਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਬੱਚੇ ਸਕੂਲਾਂ ਨੂੰ ਜਾ ਰਹੇ ਨੇ, ਲੋਕ ਆਫਿਸਾਂ ਨੂੰ ਜਾ ਰਹੇ ਨੇ। ਇਹਨਾਂ ਸਾਰੇ ਕਾਰਨਾਂ ਕਰਕੇ ਆਵਾਜਾਈ ਹੋਰ ਵੀ ਵੱਧ ਰਹੀ ਹੈ, ਜਿਸ ਕਰਕੇ ਪ੍ਰਦੂਸ਼ਣ ਦੇ ਵਿੱਚ ਹੋਰ ਵਾਧਾ ਹੋ ਰਿਹਾ ਹੈ। ਇਸ ਪ੍ਰਦੂਸ਼ਣ ਦੇ ਨਾਲ ਸਿਰਫ ਸਾਹ ਲੈਣ ਦੇ ਵਿੱਚ ਦਿੱਕਤ ਨਹੀਂ ਹੋ ਰਹੀ, ਸਗੋਂ ਇਹ ਕਈ ਬਿਮਾਰੀਆਂ ਦਾ ਕਾਰਨ ਬਣ ਰਿਹਾ ਹੈ। ਇਸ ਪ੍ਰਦੂਸ਼ਣ ਕਾਰਨ ਸਾਡੇ ਫੇਫੜੇ ਪਰਮਾਨੈਂਟਲੀ ਕਾਲੇ ਹੋ ਰਹੇ ਨੇ। ਇਹ ਕਾਲਾਪਣ ਸਾਡੇ ਫੇਫੜਿਆਂ ਦੇ ਵਿੱਚ ਆਕਸੀਜਨ ਦੀ ਮੂਵਮੈਂਟ ਰੋਕ ਰਿਹਾ ਹੈ ਅਤੇ ਇਹਦੇ ਵਿੱਚ ਮੌਜੂਦ 2.5 PM ਜਮ੍ਹਾਂ ਹੋ ਕੇ ਸਾਡੀ ਬਲੱਡ ਲਾਈਨ ਵਿੱਚ ਪਹੁੰਚ ਕੇ ਸਟ੍ਰੋਕ, ਫੇਫੜਿਆਂ ਦਾ ਕੈਂਸਰ, ਦਿਲ ਦੀਆਂ ਬਿਮਾਰੀਆਂ, ਹਾਈਪਰਟੈਂਸ਼ਨ, ਸ਼ੂਗਰ, ਅਨੀਮੀਆ ਅਤੇ ਮਲਟੀ ਸਿਸਟਮ ਆਰਗਨ ਮਲਫੰਕਸ਼ਨ ਵਰਗੀਆਂ ਬਿਮਾਰੀਆਂ ਦਾ ਕਾਰਨ ਬਣ ਰਿਹਾ ਹੈ। ਖਾਸ ਤੌਰ ਉੱਤੇ ਛੋਟੇ ਬੱਚਿਆਂ ਦੇ ਵਿਕਸਿਤ ਹੁੰਦੇ ਫੇਫੜਿਆਂ ਨੂੰ ਕਾਫੀ ਨੁਕਸਾਨ ਪਹੁੰਚ ਰਿਹਾ ਹੈ ਅਤੇ ਉਹ ਅਸਥਮਾ ਵਰਗੀਆਂ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਇੱਕ ਪਾਸੇ ਸਰਕਾਰਾਂ ਦੇ ਵੱਲੋਂ ਪ੍ਰਦੂਸ਼ਣ ਨੂੰ ਰੋਕਣ ਲਈ ਕਲਾਊਡ ਸੀਡਿੰਗ ਵਰਗੇ ਅਸਫਲ ਕਦਮ ਚੁੱਕੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਸਫਲਤਾ ਮਿਲਣੀ ਤਾਂ ਦੂਰ, ਤਕਰੀਬਨ 1.5 ਕਰੋੜ ਦਾ ਬਜਟ ਖਰਚ ਹੋ ਗਿਆ, ਤੇ ਦੂਸਰੇ ਪਾਸੇ ਸਰਕਾਰਾਂ ਦੇ ਵੱਲੋਂ ਪ੍ਰਦੂਸ਼ਣ ਦਾ ਕੋਈ ਪੱਕਾ ਹੱਲ ਕੱਢਣ ਦੀ ਥਾਂ ਦੇ ਉੱਤੇ ਪ੍ਰਦੂਸ਼ਣ ਡਾਟਾ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰਾਂ ਵੱਲੋਂ ਆਵਾਜਾਈ ਨੂੰ ਕੰਟਰੋਲ ਕਰਨ, ਪਰਾਲੀ ਦਾ ਹੱਲ ਕੱਢਣ ਦੀ ਥਾਂ ਦੇ ਉੱਤੇ AQI ਸੈਂਟਰਾਂ ਦੇ ਬਾਹਰ ਪਾਣੀ ਸਪਰੇਅ ਕਰਕੇ ਡਾਟਾ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਲੋਕਾਂ ਨੂੰ ਲੱਗੇ ਕਿ AQI ਤਾਂ ਠੀਕ ਹੈ। ਦਿੱਲੀ ਦੇ ਵਿੱਚ ਵਾਹਨਾਂ ਉੱਤੇ ਕਿਸੇ ਤਰੀਕੇ ਦੀ ਕੋਈ ਰੋਕ ਨਹੀਂ ਹੈ, ਜਦੋਂ ਕਿ 30% 2.5 PM ਹਵਾ ਦੇ ਵਿੱਚੋਂ ਆ ਰਿਹਾ ਹੈ। ਕੋਈ ਗੈਰ ਕਾਨੂੰਨੀ ਕੰਸਟਰਕਸ਼ਨ ਰੋਕੀ ਨਹੀਂ ਜਾ ਰਹੀ। ਰਹਿੰਦੀ ਖੁੰਦੀ ਕਸਰ ਲੋਕਾਂ ਨੇ ਦੀਵਾਲੀ ਦੇ ਉੱਤੇ ਪਟਾਕੇ ਚਲਾ ਕੇ ਕੱਢ ਦਿੱਤੀ। ਪ੍ਰਦੂਸ਼ਣ ਇੰਨਾ ਹੈ ਕਿ ਡਾਕਟਰ ਖੁਦ ਦਿੱਲੀ ਛੱਡ ਕੇ ਜਾਣ ਨੂੰ ਮਜਬੂਰ ਨੇ, ਜਿਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਦਿੱਲੀ ਦੀ ਹਵਾ ਕਿੰਨੀ ਜ਼ਹਿਰੀਲੀ ਹੋ ਚੁੱਕੀ ਹੈ। ਦਿੱਲੀ ਦੀ ਹਵਾ ਦੇ ਵਿੱਚ ਸਾਹ ਲੈਣਾ 25 ਤੋਂ 50 ਸਿਗਰਟਾਂ ਪ੍ਰਤੀ ਦਿਨ ਫੂਕਣ ਦੇ ਵਾਂਗ ਹੈ। ਦਿੱਲੀ ਦੇ ਇੱਕ ਵਿਅਕਤੀ ਨੇ ਏਅਰ ਪਿਊਰੀਫਾਇਰ ਦੀ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਵਿੱਚ ਫਿਲਟਰ ਕੋਲੇ ਦੇ ਵਾਂਗ ਕਾਲਾ ਦਿਖਾਈ ਦੇ ਰਿਹਾ ਹੈ। ਇਹ ਪੋਸਟ ਧੜਾਧੜ ਸ਼ੇਅਰ ਹੋ ਰਹੀ ਹੈ। ਇਹ ਹੈ ਦਿੱਲੀ ਦੀ ਹਵਾ ਦੀ ਅਸਲ ਸੱਚਾਈ। ਸੋ ਜੇ ਤੁਸੀਂ ਦਿੱਲੀ ਦੇ ਵਿੱਚ ਹੋ, ਸਵੇਰੇ ਜਲਦੀ ਅਤੇ ਰਾਤੀ ਲੇਟ ਘਰੋਂ ਬਾਹਰ ਨਿਕਲਣ ਤੋਂ ਪਰਹੇਜ਼ ਕਰੋ। ਜੇ ਨਿਕਲਣਾ ਜ਼ਰੂਰੀ ਹੈ ਤਾਂ N95 mask ਲਗਾ ਕੇ ਜਾਓ। ਦਰਵਾਜ਼ੇ ਖਿੜਕੀਆਂ ਬੰਦ ਕਰਕੇ ਏਅਰ ਪਿਊਰੀਫਾਇਰ ਦਾ ਇਸਤੇਮਾਲ ਕਰੋ ਅਤੇ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਪਾ ਪਾ ਕੇ ਸਰਕਾਰਾਂ ਦੇ ਕੋਲੋਂ ਸਾਫ਼ ਹਵਾ ਦੀ ਮੰਗ ਕਰੋ। ਅਤੇ ਇਸ ਸਭ ਦੇ ਬਾਵਜੂਦ ਜੇ ਹੋ ਸਕੇ ਤਾਂ ਦਿੱਲੀ ਛੱਡ ਕੇ ਚਲੇ ਜਾਓ।